ਇੱਕ 5 ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ ਜਿਸ ਵਜh ਇੱਕ ਟਿੱਕੀ ਵਾਲੇ ਕੋ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਕੋ ਕਰ ਰਹੇ ਸੀਗੇ ਉਹਦੇ ਕੋਲ ਪੈਸਿਆਂ ਦੀ ਕੋਈ ਕੋ ਨਹੀਂ ਹੋਈ ਸੀ ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਤੇ ਨਾ ਹੀ ਕੋਈ ਉਹ ਮੰਨਦਾ ਉਹਨੇ ਸਾਡੀ ਨੋਟ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਜਿਹੜੇ 5 6 ਜਣੇ ਨੇ ਆ ਮੋਹਿਤ ਆ ਪ੍ਰਨਾਮ ਆ ਸਮਨ ਆ ਰਾਜਵੀਰ ਆ ਵਿਕਰਮਾ ਤੇ ਕਰਨ ਆ ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੇਚਿੰਗ ਕੀਤੀ ਸੀ ਜੇ ਜਿਹੜੀ ਹਾਨੂੰ ਕੋ ਕੰਪਲੇਂਟ ਆਈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ 모हित ਉਰਫ ਵੀਰੂ ਆ ਤੇ ਜਿਹੜਾ ਵਿਕਰਮਜੀਤ ਸਿੰਘ ਉਰਫ ਕਾਕਾ ਵਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਖੋਜ ਉਦਾ ਜਿਹੜੇ ਮੋਬਾਈਲ ਆ ਦੋ ਮੋਬਾਈਲ ਜਿਹੜੇ ਉਹ ਬਰਾਮਦ ਕੀਤੇ ਆ ਤੇ ਇਹਨਾਂ ਨੇ ਮਤਲਬ ਮੰਨਿਆ ਸਾਡੀ ਪੁੱਛ ਗਏ ਇਸ ਦੇ ਵਿੱਚ ਕਿਹੜੀ ਟਿੱਕੀਆਂ ਵਾਲੀ ਖੋਈ ਵੀ 모हित ਨੇ ਤੇ ਵਿਕਰਮ ਨੇ ਅਸੀਂ ਦੋਵਾਂ ਨੇ ਉਹਦੇ ਕੋਲੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਦੀ ਜੇਬ ਚੋਂ ਸਾਨੂੰ ਕੋਈ ਪੈਸਾ ਜਿਹੜਾ ਬਰਾਮਦ ਨਹੀਂ ਹੋਇਆ ਸੀ ਸਿਰਨਾ ਤੋਂ ਪਹਿਲਾਂ ਵੀ ਪਰਚਾ ਬਿਗਨ ਹੋ ਰਿਹਾ ਹੈ। ਥాలే ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਦੇ ਵਿੱਚ ਆਪਾਂ ਵੇਖਾਂਗੇ ਵੀ ਮਤਲਬ ਇਹਨਾਂ ਦਾ ਕੋਈ ਮਗਧਮਾ ਦਰਖਾ ਹੈ ਜਾਂ ਨਹੀਂ। ਸਿਰਨਾ ਦਾ ਬੈਕਗ੍ਰਾਉਂਡ ਕੀ ਹੈ ਜੀ? ਬੈਕਗ੍ਰਾਉਂਡ ਇਹ ਨਸ਼ੇ ਕਰਨ ਦੇ ਆਦੀ ਆ। ਤੇ ਜਿੰਨਾ ਛੋਟੀਆਂ-ਮੋਟੀਆਂ ਗੈੜੀਆਂ ਵਾਰਦਾਤਾ ਚੋਰੀ ਕਰਕੇ ਤੇ ਆਪਣੀ ਨਸ਼ੇ ਦੀ ਪੂਰਤੀ ਕਰਦੇ ਆ। ਸਰ ਡਾਕਟਰ ਬੰਦੇ ਬੰਦੇ ਕਿੰਨੇ ਬੜੇ ਗਏ ਆ? ਦੋ ਬੰਦੇ ਇਹੀ ਜਿਹੜੇ ਹੁਣ ਗ੍ਰਿਫਤਾਰ ਕਰ ਲਿਆ ਜੀ। ਇਹਨਾਂ ਦਾ ਗਰੋਹ ਆ ਕੋਈ? हां ये 5 6 ਜਣੇ ਇਕੱਠੇ ਹੀ ਨਸ਼ਾ ਕਰਦੇ ਆ ਤੇ ਇਕੱਠੇ ਹੀ ਮਤਲਬ ਇਹ ਵਾਰਦਾਤਾ ਕਰਦੇ ਛੋਟੀਆਂ ਛੋਟੀਆਂ ਵਾਰਦਾਤਾ ਚੋਰੀਆਂ ਕਰਦੇ ਕਰਦਾ ਫੋਨ ਖੋਲਿਆ ਜਾਂ ਕਿਸੇ ਦਾ ਘਰੋਂ ਫੋਨ ਚੱਕ ਲਿਆ ਇੰਜ ਦੀਆਂ ਵਾਰਦਾਤਾ ਕਰਦੇ ਉਮਰ ਇਹਨਾਂ ਦੀ 20 22 ਸਾਲ ਦੇ ਕਰੀਬ ਹੈ ਜਿਹੜੇ ਆਪਾਂ ਅਰੈਸਟ ਕੀਤੇ ਬਾਕੀ ਅਰੈਸਟ ਕਰਾਂਗੇ ਤੇ ਪਤਾ ਲਗਾਗੇ ਸਾਡੇ ਮਾਨਜੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕ੍ਰਾਈਮ ਆ ਉਹਨੂੰ ਟਾਲਰਟ ਨਹੀਂ ਕੀਤਾ ਜਾਏ ਕਿ ਕਿੱਥੋਂ ਦੇ ਰਹਿਣ ਆ ਨੇ ਕਿੱਥੋਂ ਦੇ ਇਹ ਮੁਸਲਮਾਨ ਬਾਦ ਦੇ ਰਹਿਣ ਵਾਲੇ ਆ ਜੀ ਜਨਤ ਪਰਿਵਾਰ ਦਾ ਕੀ ਬੈਗਰ ਪੜੇ ਕਿੰਨਾ ਕਰੇ ਇਹ ਪੜੇ ਨਹੀਂ ਆ ਜੀ ਕੋਈ 5 5 7 ਪੜਿਆ ਕੋਈ 8 ਪੜਿਆ ਵਾ ਬਸ ਇੰਨੇ ਗੀ ਪੜੇ ਲੈ ਕੇ ਕੱਟੀ ਜਾਂਦੇ ਤੇ ਇਸ ਤੋਂ ਪਹਿਲਾਂ ਵੀ ਕੋਈ ਨਾ ਦੇ ਪਹਿਲਾਂ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੋ ਵੀ ਯੂਨੀਵਰਸਿਟੀ ਦੇ ਸਾਹਮਣੇ ਆਊਗਾ ਫਿਰ ਉਹਦੀ ਮਤਲਬ ਅਗਲੀ ਕਾਰਵਾਈ ਕੀਤੀ ਜਾ ਸਰ ਇਹਦੀ ਵਾਰਤਾ ਤਾਂ ਕੀਤੀ ਹੈ ਹੋ ਗਈ ਦੀ ਆ ਜੀ ਹੋ ਗਈ ਦੀ ਹੈ ਹਾਂ ਜੀ ਫੋਨ ਦਿੱਤਾ ਸਰ ਨਸ਼ੇ ਤੋਂ ਨਸ਼ੇ ਕਿੱਥੋਂ ਆ ਜੀ ਨਸ਼ੇ ਕਿੱਥੋਂ ਵਗੈਰਾ ਪੜੇ ਇਹ ਵੱਖ-ਵੱਖ ਜਗ੍ਹਾ ਤੋਂ ਲੈ ਕੇ ਆਉਂਦੇ ਮਤਲਬ ਇਸ ਤਰੀਕ ਦੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲਿਆ ਗਿਆ ਉਹ ਵੀ ਪਤਾ ਕਰਾਂਗੇ ਸਰ ਇਹ ਪਤਾ ਲੱਗਿਆ ਵੀ ਚੋਰੀ ਕਰਕੇ ਮੋਬਾਈਲ ਵਗੈਰਾ ਖੋਹਦੇ ਜਿਹ ਨੇ ਇਹਦੇ ਬਾਰੇ ਵੀ ਅਲਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ